ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਦੇ ਪ੍ਰਸਿੱਧ ਲੇਖਕ ਤੇ ਸ਼ਾਇਰ ਸੁਰਜੀਤ ਪਾਤਰ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਹੈ। ਲੁਧਿਆਣਾ ਦੇ ਵਿੱਚ ਅੱਜ ਅੰਤਮ ਸਾਹ ਲਏ ਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ। ਦੱਸਿਆ ਜਾ ਰਿਹਾ ਹੈ ਕਿ ਸੁਰਜੀਤ ਪਾਤਰ, ਜਿਨ੍ਹਾਂ ਦਾ ਦੇਹਾਂਤ ਹੋਇਆ ਹੈ, ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ। ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਦ ਸਵੇਰੇ ਉਠਾਇਆ ਗਿਆ ਤਾਂ ਸੁਰਜੀਤ ਪਾਤਰ ਅੱਜ ਸਵੇਰੇ ਨਹੀਂ ਉੱਠਦੇ ਨੇ। ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬੀ ਸਾਹਿਤ ਤੇ ਲੇਖਕ ਜਗਤ ਨੂੰ ਇੱਕ ਵੱਡਾ ਘਾਟਾ ਪਿਆ। ਹਾਰਟ ਅਟੈਕ ਦੇ ਕਾਰਨ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ ਹੋ ਚੁੱਕਿਆ ਹੈ। ਪੰਜਾਬ ਦੇ ਵੱਡੇ ਸ਼ਾਇਰ ਸਨ ਸੁਰਜੀਤ ਪਾਤਰ। ਕਈ ਕਵਿਤਾਵਾਂ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ, ਕਈ ਕਵਿਤਾਵਾਂ ਲਿਖੀਆਂ ਨੇ। ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ, ਜਿਨ੍ਹਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਵਿੱਚ ਦੱਸਿਆ ਜਾ ਰਿਹਾ ਅੰਤਮ ਸਾਹ ਲਏ ਨੇ ਉਹਨਾਂ ਨੇ, ਹਾਰਟ ਅਟੈਕ ਦੇ ਕਾਰਨ ਮੌਤ ਹੋਈ ਹੈ। ਤਾਂ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ, ਜਿੱਥੇ ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ ਸੁਰਜੀਤ ਪਾਤਰ, ਇੱਕ ਵੱਡਾ ਨਾਮ ਪੰਜਾਬੀ ਸਾਹਿਤ ਦਾ, ਪੰਜਾਬੀ ਸਾਹਿਤ ਦੇ ਵਿੱਚ ਵੱਡਾ ਯੋਗਦਾਨ ਪਾਇਆ, ਪੰਜਾਬੀ ਮਾਂ ਬੋਲੀ ਦੀ ਕਈ ਵਰਿਆਂ ਤੋਂ, ਕਈ ਦਹਾਕਿਆਂ ਤੋਂ ਸੇਵਾ ਕਰਦੇ ਆ ਰਹੇ ਨੇ। ਤਾਂ ਹਾਰਟ ਅਟੈਕ ਦੇ ਕਾਰਨ ਲੁਧਿਆਣਾ ਦੇ ਵਿੱਚ ਦੇਹਾਂਤ ਹੁੰਦਾ ਹੈ। ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ ਹੋ ਚੁੱਕਿਆ ਹੈ। ਪੰਜਾਬ ਦੇ ਇੱਕ ਪ੍ਰਸਿੱਧ ਲੇਖਕ, ਇੱਕ ਕਵੀ ਤੇ ਸ਼ਾਇਰ ਸੁਰਜੀਤ ਪਾਤਰ, ਜਿਹੜੇ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਲੁਧਿਆਣਾ ਦੇ ਵਿੱਚ ਅੱਜ ਉਹਨਾਂ ਅੰਤਮ ਸਾਹ ਲਏ ਨੇ। ਤਾਂ ਕਈ ਕਵਿਤਾਵਾਂ ਲਿਖੀਆਂ, ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ ਸੁਰਜੀਤ ਪਾਤਰ। ਤਾਂ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਪਰਿਵਾਰ ਨੇ ਜਦ ਉਠਾਇਆ ਤਾਂ ਸਵੇਰੇ ਅੱਜ ਸੁਰਜੀਤ ਪਾਤਰ ਨਹੀਂ ਉੱਠੇ ਨੇ। ਪਰਿਵਾਰ ਦੇ ਵੱਲੋਂ ਜਦ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਨੇ ਅੱਖ ਨਹੀਂ ਖੋਲੀ ਹੈ ਤੇ ਮੰਦਭਾਗੀ ਖਬਰ ਸਾਹਮਣੇ ਆਈ ਹੈ। 79 ਸਾਲ ਦੀ ਉਮਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੰਤਮ ਸਾਹ ਲਏ ਨੇ। 79 ਸਾਲ ਦੀ ਉਮਰ ਦੇ ਵਿੱਚ ਸੁਰਜੀਤ ਪਾਤਰ ਦੁਨੀਆ ਨੂੰ ਅਲਵਿਦਾ ਗਏ ਨੇ। ਪੰਜਾਬੀ ਸਾਹਿਤ ਦੇ ਲਈ ਇੱਕ ਵੱਡਾ ਘਾਟਾ, ਹਾਰਟ ਅਟੈਕ ਦੇ ਕਾਰਨ ਸੁਰਜੀਤ ਪਾਤਰ ਦੀ ਮੌਤ ਹੋਈ ਹੈ। ਵੱਡੀ ਖਬਰ, ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ। ਬਹੁਤ ਵੱਡੇ ਸ਼ਾਇਰ ਸਨ, ਪੰਜਾਬੀ ਸਾਹਿਤ ਦੀ ਕਈ ਦਹਾਕਿਆਂ ਤੋਂ ਸੇਵਾ ਕਰਦੇ ਆ ਰਹੇ ਨੇ। ਪੰਜਾਬੀ ਸਾਹਿਤ ਦਾ ਇੱਕ ਵੱਡਾ ਨਾਮ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ, ਜਿਨ੍ਹਾਂ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ, ਦੇਹਾਂਤ ਹੋ ਚੁੱਕਿਆ ਹੈ, ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ। ਤਾਂ ਇਸ ਦੇ ਨਾਲ ਹੀ ਦੱਸਦੀ ਕਿ ਸੁਰਜੀਤ ਪਾਤਰ, ਜਿਨ੍ਹਾਂ ਪੰਜਾਬੀ ਸਾਹਿਤ ਦੀ ਕਈ ਵਰਿਆਂ ਤੋਂ ਸੇਵਾ ਕੀਤੀ ਹੈ, 79 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੁੰਦਾ ਹੈ ਤੇ ਹਾਰਟ ਅਟੈਕ ਇਸ ਦਾ ਕਾਰਨ ਦੱਸਿਆ ਜਾ ਰਿਹਾ। ਹੁਣ ਪੰਜਾਬੀ ਦੇ ਪਾਤਰ ਯਾਨੀ ਕਿ ਸੁਰਜੀਤ ਪਾਤਰ ਸਿਰਫ ਖਿਆਲਾਂ ਦੇ ਵਿੱਚ ਹੀ ਰਹਿ ਗਏ ਨੇ। ਕਈ ਕਵਿਤਾਵਾਂ ਉਹਨਾਂ ਲਿਖੀਆਂ। ਲੁਧਿਆਣਾ ਦੇ ਵਿੱਚ ਅੱਜ ਅੰਤਮ ਸਾਹ ਲਏ ਨੇ, ਦੁਨੀਆ ਨੂੰ ਅਲਵਿਦਾ ਗਏ ਨੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ। ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਦੱਸਦੀ ਕਿ ਪੰਜਾਬੀ ਸਾਹਿਤ ਦੇ ਵਿੱਚ ਕਈ ਕਵਿਤਾਵਾਂ ਲਿਖੀਆਂ, ਹੁਣ ਸਿਰਫ ਉਹਨਾਂ ਕਵਿਤਾਵਾਂ ਦੇ ਜ਼ਰੀਏ ਹੀ ਉਹਨਾਂ ਨੂੰ ਯਾਦ ਕੀਤਾ ਜਾਵੇਗਾ। ਸੁਰਜੀਤ ਪਾਤਰ ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ ਨੇ। ਦੱਸਦੀ ਕਿ ਸੁਰਜੀਤ ਪਾਤਰ ਜਿਨ੍ਹਾਂ ਦਾ ਕਿ 1945 ਦੇ ਵਿੱਚ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ ਦੇ ਵਿੱਚ ਜਨਮ ਹੁੰਦਾ, ਤਾਂ ਕਈ ਦਹਾਕਿਆਂ ਤੋਂ ਉਹਨਾਂ ਪੰਜਾਬੀ ਸਾਹਿਤ ਦੀ ਸੇਵਾ ਕੀਤੀ। ਲਿਖਾਰੀ ਸਨ ਕਾਫੀ ਵਧੀਆ, ਜਿਨ੍ਹਾਂ ਦੇ ਕਈ ਲੇਖ, ਕਈ ਕਵਿਤਾਵਾਂ, ਕਈ ਸ਼ਾਇਰੀਆਂ ਅੱਜ ਹਰ ਕੋਈ ਉਹਨਾਂ ਦਾ ਕਾਇਲ ਹੈ। ਪਰ ਹੁਣ ਸਿਰਫ ਸੁਰਜੀਤ ਪਾਤਰ ਸਾਡੇ ਖਿਆਲਾਂ ਦੇ ਵਿੱਚ, ਉਹਨਾਂ ਕਵਿਤਾਵਾਂ ਦੇ ਵਿੱਚ ਰਹਿ ਗਏ ਨੇ। ਤਸਵੀਰਾਂ ਵੀ ਨੇ ਜਿੱਥੇ ਸੁਰਜੀਤ ਪਾਤਰ ਦਾ ਅੱਜ ਦੇਹਾਂਤ ਹੋਇਆ ਹੈ। ਲੁਧਿਆਣਾ ਦੇ ਵਿੱਚ ਉਹਨਾਂ ਅੰਤਮ ਸਾਹ ਲਏ ਨੇ। ਸਵੇਰੇ ਪਰਿਵਾਰ ਜਦ ਉਠਾਉਂਦਾ ਹੈ ਤਾਂ ਸੁਰਜੀਤ ਪਾਤਰ ਨਹੀਂ ਉੱਠੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ ਨੇ। ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ। ਜੇਕਰ ਕਰੀਅਰ ਦੀ ਗੱਲ ਕਰੀਏ ਤਾਂ ਕਈ ਸਾਰੀਆਂ ਕਵਿਤਾਵਾਂ ਉਹਨਾਂ ਲਿਖੀਆਂ, ਕਈ ਲੇਖ ਲਿਖੇ ਨੇ। ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜਿੱਥੇ ਕਈ ਅਦਾਰਿਆਂ ਦੇ ਵਿੱਚ ਵੀ ਉਹ ਸੇਵਾਵਾਂ ਨਿਭਾ ਚੁੱਕੇ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵੀ ਅਧਿਆਪਕ ਦੇ ਵਜੋਂ ਨਿਯੁਕਤ ਹੋਏ ਸਨ। ਇੱਥੇ ਪ੍ਰੋਫੈਸਰ ਦੇ ਤੌਰ ਤੇ ਇੱਥੋਂ ਸੇਵਾ ਮੁਕਤ ਹੁੰਦੇ ਨੇ। 2002 ਦੇ ਵਿੱਚ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਚੁਣੇ ਗਏ ਤੇ 2008 ਤੱਕ ਇਸੇ ਅਹੁਦੇ ਤੇ ਰਹਿੰਦਿਆਂ ਉਹਨਾਂ ਪੰਜਾਬੀ ਸਾਹਿਤ ਅਕਾਦਮੀ ਨੂੰ ਸਾਹਿਤਿਕ ਸਰਗਰਮੀਆਂ ਦਾ ਗੜ੍ਹ ਬਣਾ ਦਿੱਤਾ। 2013 ਦੇ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਨਾਮਜ਼ਦ ਕੀਤਾ। 2013 ਦੇ ਵਿੱਚ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਦੇ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ ਦੇ ਲਈ ਨਾਮਜ਼ਦ ਕੀਤਾ ਗਿਆ। ਤਾਂ ਕਈ ਖੇਤਰਾਂ ਦੇ ਵਿੱਚ ਮੱਲਾਂ ਮਾਰਨ ਵਾਲੇ ਪੰਜਾਬੀ ਸਾਹਿਤ ਦੇ ਸੁਰਜੀਤ ਪਾਤਰ ਜੋ ਕਿ ਹੁਣ ਨਹੀਂ ਰਹੇ, ਅੰਤਮ ਸਾਹ ਉਹਨਾਂ ਲੁਧਿਆਣਾ ਦੇ ਵਿੱਚ ਲਏ ਨੇ। ਵੱਡੇ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦੇ ਦੇਹਾਂਤ ਤੋਂ ਬਾਅਦ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ। ਜੇਕਰ ਗੱਲ ਕਰੀਏ ਤਾਂ ਕਈ ਰਚਨਾਵਾਂ ਉਹਨਾਂ ਕੀਤੀਆਂ ਨੇ, ਕਈ ਕਾਵਿ ਸੰਗ੍ਰਹਿ ਉਹਨਾਂ ਦੇ ਨੇ, ਜਿਨ੍ਹਾਂ ਦੇ ਵਿੱਚ ਹਵਾ 'ਚ ਲਿਖੇ ਹਲਫ, ਬਿਰਖ ਅਰਜ਼ ਕਰੇ, ਹੋਰ ਕਈ ਅਜਿਹੇ ਜਿਹੜੇ ਸ਼ਾਮਲ ਨੇ। ਇਸ ਤੋਂ ਇਲਾਵਾ ਕਈ ਸਾਰੇ ਅਨੁਵਾਦ ਉਹਨਾਂ ਕੀਤੇ ਨੇ, ਕਈ ਵਾਰਤਕ ਲਿਖੇ ਨੇ। ਸੂਰਜ ਮੰਦਰ ਦੀਆਂ ਪੌੜੀਆਂ, ਇਸ ਤਰ੍ਹਾਂ ਦੇ ਵਾਰਤਕ ਉਹਨਾਂ ਲਿਖੇ ਨੇ। ਪੰਜਾਬੀ ਸਾਹਿਤ ਦੇ ਲਈ ਇੱਕ ਵੱਡਾ ਘਾਟਾ, ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤੇ ਗਏ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋ ਗਿਆ। ਲੁਧਿਆਣਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਅੱਜ ਸਵੇਰੇ ਹੀ ਇਹ ਖਬਰ ਆਈ ਹੈ। 2012 ਦੇ ਵਿੱਚ ਪਦਮ ਸ਼੍ਰੀ ਦੇ ਨਾਲ ਸੁਰਜੀਤ ਪਾਤਰ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤੇ ਅੱਜ ਹਾਰਟ ਅਟੈਕ ਦੇ ਕਾਰਨ ਮੌਤ ਹੋਈ ਹੈ। ਹਾਲਾਂਕਿ ਬਿਮਾਰੀ ਕੋਈ ਵੀ ਨਹੀਂ ਸੀ। ਅੱਜ ਸਵੇਰੇ ਜਦ ਪਰਿਵਾਰ ਉਠਾਉਂਦਾ ਹੈ ਤਾਂ ਸੁਰਜੀਤ ਪਾਤਰ ਨਹੀਂ ਉੱਠਦੇ, ਜਿਸ ਦੇ ਚੱਲਦਿਆਂ ਕਿ ਪਰਿਵਾਰ ਦੇ ਵੱਲੋਂ ਜਦ ਡਾਕਟਰ ਨੂੰ ਬੁਲਾਇਆ ਗਿਆ ਹੈ ਤਾਂ ਇਸ ਗੱਲ ਦਾ ਪਤਾ ਲੱਗਿਆ ਕਿ ਸੁਰਜੀਤ ਪਾਤਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ ਨੇ। ਪੰਜਾਬੀ ਸਾਹਿਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ।